ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਰਤ ਪਾਕਿਸਤਾਨ ਯੁੱਧ ਦੇ ਵਿੱਚ ਸਾਰਿਆਂ ਤੋਂ ਵੱਧ ਨੁਕਸਾਨ ਪੰਜਾਬ ਅਤੇ ਸਿੱਖ ਕੌਮ ਦਾ ਹੋ ਰਿਹਾ ਹੈ, ਚਾਹੇ ਉਹ ਜੰਮੂ ਕਸ਼ਮੀਰ ਹੋਵੇ, ਚਾਹੇ ਪੰਜਾਬ ਹੋਵੇ ਜਾਂ ਹਰਿਆਣਾ, ਰਾਜਸਥਾਨ। ਬਾਰਡਰ ਦੇ ਉੱਤੇ ਸਾਰਿਆਂ ਤੋਂ ਵੱਧ ਸਿੱਖਾਂ ਨੂੰ ਦੇਖਿਆ ਜਾਂਦਾ ਹੈ। ਸਿੱਖ ਹੀ ਬਾਰਡਰ ਏਰੀਏ ਦੇ ਨੇੜੇ ਸਾਰਿਆਂ ਤੋਂ ਜ਼ਿਆਦਾ ਰਹਿੰਦੇ ਨੇ। ਪਰ ਇੱਥੇ ਇੱਕ ਬਹੁਤ ਵੱਡਾ ਟਵਿਸਟ ਆ ਗਿਆ, ਨਵਾਂ ਮੋੜ ਆ ਗਿਆ। ਡੋਨਲਡ Trump ਨੇ ਹੁਣੇ-ਹੁਣੇ ਇੱਕ ਬਹੁਤ ਵੱਡਾ ਟਵੀਟ ਕੀਤਾ ਹੈ। ਡੋਨਲਡ Trump ਨੇ ਘੋਸ਼ਣਾ ਕਰ ਦਿੱਤੀ ਕਿ ਭਾਰਤ ਅਤੇ ਪਾਕਿਸਤਾਨ ਦੋਨੋਂ ਸੀਜ਼ ਫਾਇਰ ਵਾਸਤੇ ਮੰਨ ਚੁੱਕੇ ਨੇ। ਕਿੱਦਾਂ ਮੰਨੇ ਨੇ, ਕਿਵੇਂ ਹੋਇਆ, ਸਾਰੀ ਜਾਣਕਾਰੀ ਤੁਹਾਨੂੰ ਡਿਟੇਲ ਸਹਿਤ ਦਿੰਨੇ ਹਾਂ। ਹੁਣ ਕਹਿੰਦੇ ਨੇ ਕਿ ਇਹ ਯੁੱਧ ਨਹੀਂ ਲੱਗੂਗਾ ਔਰ ਅੱਜ ਦੀ ਰਾਤ ਸੀਜ਼ ਫਾਇਰ ਹੋਊਗਾ। ਨਾ ਤਾਂ ਪਾਕਿਸਤਾਨ ਭਾਰਤ ਉੱਤੇ ਕੋਈ ਡਰੋਨ ਭੇਜੂਗਾ ਇਧਰ ਹਮਲਾ ਕਰਨ ਵਾਸਤੇ, ਨਾ ਹੀ ਭਾਰਤ ਸਰਕਾਰ ਪਾਕਿਸਤਾਨ ਦਾ ਜਵਾਬ ਦਊਗੀ, ਨਾ ਹੀ ਉਹਨਾਂ ਦੇ ਉੱਤੇ ਕੋਈ ਹਮਲਾ ਕੀਤਾ ਜਾਊਗਾ। ਹੁਣ ਇਹ ਸੀਜ਼ ਫਾਇਰ ਕੀ ਹੁੰਦਾ, ਇਸ ਨੂੰ ਯੁੱਧ ਵਿਰਾਮ ਕਹਿੰਦੇ ਨੇ। ਇਸ ਦੇ ਬਾਰੇ ਆਪਾਂ ਫਿਰ ਕਦੇ ਗੱਲ ਕਰਾਂਗੇ। ਇਸ ਤੋਂ ਇਲਾਵਾ ਰਾਜਸਥਾਨ ਦੇ ਗੰਗਾਨਗਰ ਤੋਂ ਵੀ ਇੱਕ ਨਵਾਂ ਵੀਡੀਓ ਸਾਹਮਣੇ ਆਇਆ ਹੈ, ਜਿੱਥੇ ਸਿੱਖਾਂ ਨੇ ਗੁਰਦੁਆਰਾ ਸਾਹਿਬ ਦੇ ਦਰ ਖੋਲ ਦਿੱਤੇ ਨੇ, ਦਰਵਾਜ਼ੇ ਖੋਲ ਦਿੱਤੇ ਨੇ। ਗੁਰੂ ਘਰ ਦੇ ਦਰਵਾਜ਼ੇ ਤਾਂ ਵੈਸੇ ਹੀ ਚੌਵੀ ਘੰਟੇ ਸਾਰਿਆਂ ਵਾਸਤੇ ਖੁੱਲੇ ਹੁੰਦੇ ਨੇ, ਪਰ ਇੱਥੇ ਇਸ ਯੁੱਧ ਨੂੰ ਲੈ ਕੇ ਵੀ ਮਦਦ ਦਾ ਐਲਾਨ ਹੋਇਆ ਹੈ। ਕਿਹਾ ਗਿਆ ਕਿ ਇਸ ਯੁੱਧ ਦੇ ਵਿੱਚ ਅਗਰ ਕੋਈ ਪੀੜਤ ਆਉਂਦਾ ਹੈ, ਕਿਸੇ ਨੂੰ ਰਹਿਣ ਦੀ ਜਗ੍ਹਾ ਚਾਹੀਦੀ ਹੈ, ਬੀਬੀਆਂ ਵਾਸਤੇ, ਪੁਰਸ਼ਾਂ ਵਾਸਤੇ, ਬੱਚਿਆਂ ਵਾਸਤੇ, ਹਰ ਇੱਕ ਵਾਸਤੇ ਚੌਵੀ ਘੰਟੇ ਸਿੱਖ ਸੇਵਾਵਾਂ ਕਰਨਗੇ, ਹਾਜ਼ਰ ਨੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਔਰ ਇਹ ਜਿਹੜੀ ਟੀਮ ਹੈ, ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਜੀ ਦੀ ਟੀਮ ਹੈ। ਗੁਰਦੁਆਰਾ ਬਾਬਾ ਦੀਪ ਸਿੰਘ ਜੀ ਗੰਗਾ ਨਗਰ ਤੋਂ ਇਹ ਖਬਰ ਸਾਹਮਣੇ ਆਈ ਹੈ। ਦੋਨਾਂ ਦੇ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ, ਡੋਨਲਡ Trump ਨੇ ਜਿਹੜਾ ਟਵੀਟ ਕੀਤਾ ਇਹ ਵੀ ਤੁਹਾਨੂੰ ਦਿਖਾਵਾਂਗੇ। ਸੋ ਆਓ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਬੇਨਤੀ ਕਰਾਂਗੇ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਤੋਂ ਪਹਿਲਾਂ ਆਪਾਂ ਖਬਰ ਦੀ ਸ਼ੁਰੂਆਤ ਕਰਾਂਗੇ ਪਾਕਿਸਤਾਨ ਤੋਂ। ਪਾਕਿਸਤਾਨ ਨੂੰ I M F ਵੱਲੋਂ ਇੱਕ ਬਹੁਤ ਵੱਡਾ ਲੋਨ ਦਿੱਤਾ ਗਿਆ ਸੀਗਾ। ਇੱਕ ਲੰਮੇ ਸਮੇਂ ਤੋਂ ਇਹ ਜਿਹੜੀ ਕਿਸ਼ਤ ਸੀ ਉਹਨਾਂ ਨੂੰ ਮਹੀਨੇ ਦੇ ਮਹੀਨੇ, ਹਰ ਮਹੀਨੇ ਮਿਲਦੀ ਸੀਗੀ। ਇਸ ਮਹੀਨੇ ਜਿਹੜੀ ਕਿਸ਼ਤ ਮਿਲਣੀ ਸੀ, ਇਹ ਭਾਰਤ ਪਾਕਿਸਤਾਨ ਯੁੱਧ ਦੇ ਕਰਕੇ ਰੁਕ ਚੁੱਕੀ ਸੀ। ਭਾਰਤ ਨੇ ਇਤਰਾਜ਼ ਜਤਾਇਆ ਸੀ ਕਿ ਪਾਕਿਸਤਾਨ ਨੂੰ ਜਿਹੜਾ I M F ਵੱਲੋਂ ਲੋਨ ਦਿੱਤਾ ਜਾਂਦਾ ਹੈ, ਇਸ ਲੋਨ ਦੀ ਵਰਤੋਂ ਉਹ ਅੱਤਵਾਦ ਨੂੰ ਪਾਲਣ ਵਿੱਚ ਅਤੇ ਭਾਰਤ ਦੇ ਉੱਤੇ ਹਮਲੇ ਕਰਨ ਵਾਸਤੇ ਕਰਦਾ ਹੈ। ਇਹੀ ਗੱਲ ਕੱਲ ਸਿੱਧ ਹੋ ਚੁੱਕੀ ਹੈ। ਜਦੋਂ ਹੀ ਕੱਲ ਪਾਕਿਸਤਾਨ ਨੂੰ I M F ਵੱਲੋਂ ਲੋਨ ਦੀ ਅਗਲੀ ਕਿਸ਼ਤ ਮਿਲੀ, ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੀ ਜਿਹੜੀ ਲੋਨ ਦੀ ਕਿਸ਼ਤ ਹੈ, ਪਾਕਿਸਤਾਨ ਨੂੰ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਅਮਰੀਕੀ ਡਾਲਰ ਜਿਹੜੇ ਨੇ I M F ਵੱਲੋਂ ਕੱਲ ਦਿੱਤੇ ਗਏ ਨੇ। ਔਰ ਉਸੇ ਸਮੇਂ ਉਸ ਤੋਂ ਬਾਅਦ ਕੱਲ ਰਾਤ ਆਪਾਂ ਦੇਖਿਆ ਪਾਕਿਸਤਾਨ ਨੇ ਭਾਰਤ ਦੇ ਉੱਤੇ ਪੰਜ ਸੌ ਤੋਂ ਵੱਧ ਜਿਹੜੇ ਡਰੋਨ ਨੇ, ਉਹ ਡਰੋਨਾਂ ਦੇ ਨਾਲ ਉਹਨੇ ਹਮਲਾ ਕੀਤਾ। ਭਾਰਤੀਆਂ ਫੋਰਸਾਂ ਨੇ, ਜਿਹੜੀ ਇੰਡੀਅਨ ਆਰਮੀ ਹੈ, ਇੰਡੀਅਨ ਫੋਰਸਾਂ ਨੇ ਉਹਨਾਂ ਦਾ ਜਿਹੜਾ ਹਮਲਾ ਸੀ ਉਹ ਨਾਕਾਮਯਾਬ ਕਰ ਦਿੱਤਾ, ਪਰ ਫਿਰ ਵੀ ਕਈ ਥਾਵਾਂ ਤੇ ਨੁਕਸਾਨ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਖਬਰਾਂ ਸਾਹਮਣੇ ਆਈਆਂ ਨੇ। I M F ਵੱਲੋਂ ਜਿਹੜਾ ਇਹਨਾਂ ਨੂੰ ਲੋਨ ਮਿਲਿਆ ਹੈ, ਇਸ ਦੀ ਇੱਕ ਟਵੀਟ ਵੀ ਉਹਨਾਂ ਦੇ ਅਕਾਊਂਟ ਦੇ ਉੱਤੇ ਦੇਖੀ ਜਾ ਸਕਦੀ ਸੀ। ਪਾਕਿਸਤਾਨ ਸਰਕਾਰ ਦਾ ਜਿਹੜਾ ਅਫੀਸ਼ੀਅਲ ਟਵਿੱਟਰ ਅਕਾਊਂਟ ਹੈ, ਉਸ ਅਕਾਊਂਟ ਦੇ ਉੱਤੇ ਇੱਕ ਟਵੀਟ ਹੋਈ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਭਾਰਤ ਪਾਕਿਸਤਾਨ ਯੁੱਧ ਦੇ ਵਿੱਚ ਪਾਕਿਸਤਾਨ ਨੂੰ ਪੈਸਿਆਂ ਦੀ ਲੋੜ ਹੈ, ਪਾਕਿਸਤਾਨ ਨੂੰ ਭੀਖ ਦਿੱਤੀ ਜਾਵੇ। ਇਸ ਦੀ ਇੱਕ ਕਟੋਰੇ ਦੇ ਨਾਲ ਉਹਨਾਂ ਦੀ ਫੋਟੋ ਵੀ ਲਾਈ ਗਈ ਸੀਗੀ। ਪਰ ਜਦੋਂ ਇਸ ਦੇ ਉੱਤੇ ਉਹਨਾਂ ਦੀ ਖਿੱਲੀ ਉਡਾਈ ਗਈ, ਜਦ ਇਹਨਾਂ ਦਾ ਪਾਕਿਸਤਾਨ ਦਾ ਮਜ਼ਾਕ ਉਡਾਇਆ ਗਿਆ ਕਿ ਕਿਸ ਪ੍ਰਕਾਰ ਪਾਕਿਸਤਾਨ ਯੁੱਧ ਦੇ ਵਿੱਚ ਹੀ ਅੱਡ ਅੱਡ ਦੇਸ਼ਾਂ ਤੋਂ ਭੀਖ ਮੰਗ ਰਿਹਾ ਹੈ ਪੈਸਿਆਂ ਦੇ ਰੂਪ ਦੇ ਵਿੱਚ, ਤਾਂ ਉਹਨਾਂ ਨੇ ਕਿਹਾ ਕਿ ਸਾਡਾ ਅਕਾਊਂਟ ਹੈਕ ਹੋ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਉਹ ਪੋਸਟ ਉੱਥੋਂ ਡਿਲੀਟ ਕਰ ਦਿੱਤੀ ਸੀ। ਹੁਣ ਇਸ ਤੋਂ ਇਲਾਵਾ ਤੁਹਾਨੂੰ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਜੀ ਦਾ ਆਪਾਂ ਵੀਡੀਓ ਦਿਖਾ ਦਿੰਨੇ ਹਾਂ। ਇਸ ਵੀਡੀਓ ਦੇ ਵਿੱਚ ਉਹਨਾਂ ਨੇ ਸਾਰੀ ਗੱਲ ਇੱਥੇ ਸਾਫ਼-ਸਾਫ਼ ਕਰ ਦਿੱਤੀ। ਪਹਿਲਾਂ ਤੁਸੀਂ ਇਹਨਾਂ ਦੀ ਗੱਲਬਾਤ ਸੁਣੋ, ਫਿਰ ਆਪਾਂ ਅਗਲੀ ਜਾਣਕਾਰੀ ਤੁਹਾਨੂੰ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿੱਚ ਜਿਸ ਤਰ੍ਹਾਂ ਜੰਗ ਦੇ ਹਾਲਾਤ ਬਣੇ ਆ, ਇਹਨਾਂ ਹਾਲਾਤਾਂ ਨੂੰ ਮੁੱਖ ਰੱਖ ਕੇ ਲੋਕਾਂ ਦੀ ਸੇਵਾ ਵਾਸਤੇ ਸਰਹੱਦਾਂ ਤੇ ਜਿਹੜੇ ਪਿੰਡ ਹੈ ਉਹਨਾਂ ਦੇ ਹਾਲਾਤ ਨੂੰ ਮੁੱਖ ਰੱਖ ਕੇ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਵਿਖੇ ਇੱਕ ਹਜ਼ਾਰ ਸੰਗਤਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਹੈ। ਜਦੋਂ ਵੀ ਇਹੋ ਜਿਹੇ ਹਾਲਾਤ ਬਣਨਗੇ, ਉਦੋਂ ਤੁਰੰਤ ਹੀ ਸਾਰੇ ਪਿੰਡਾਂ ਵਾਸਤੇ, ਸੰਗਤਾਂ ਵਾਸਤੇ ਲੰਗਰ ਪਾਣੀ ਦਾ, ਰਹਿਣ ਦਾ ਪ੍ਰਬੰਧ ਕੀਤਾ ਜਾਊਗਾ। ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਵਿੱਚ ਬੀਬੀਆਂ ਵਾਸਤੇ ਅਲੱਗ ਪ੍ਰਬੰਧ ਕੀਤਾ ਗਿਆ ਰਹਿਣ ਦਾ ਤੇ ਬੰਦਿਆਂ ਵਾਸਤੇ ਅਲੱਗ ਪ੍ਰਬੰਧ ਕੀਤਾ ਗਿਆ ਹੈ। ਦੂਸਰੀ ਬੇਨਤੀ ਹੈ, ਇਹਨਾਂ ਹਾਲਾਤਾਂ 'ਚ ਮੰਨ ਲਓ ਵੀ ਐਮਰਜੈਂਸੀ ਪੈ ਗਈ ਹੈ, ਕੋਈ ਉੱਥੇ ਘਟਨਾ ਵਾਪਰ ਜਾਂਦੀ ਹੈ, ਉਹਦੇ ਵਾਸਤੇ ਹੇਮਕੁੰਟ ਫਾਊਂਡੇਸ਼ਨ ਵੱਲੋਂ ਇੱਕ ਅਸੀਂ ਜਿਹੜੀ ਐਂਬੂਲੈਂਸ ਹੈ ਇਹ ਵੀ ਤਿਆਰ ਰੱਖੀ ਗਈ ਹੈ, ਨਾਲ ਡਾਕਟਰ ਟੀਮ ਹੋਊਗੀ। ਕਿਤੇ ਵੀ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ, ਤੁਰੰਤ ਸਾਡੀ ਐਂਬੂਲੈਂਸ ਉੱਥੇ ਪਹੁੰਚੇਗੀ। ਸੋ ਸੰਗਤਾਂ ਨੂੰ ਬੇਨਤੀ ਹੈ, ਸਾਰੀ ਸੰਗਤਾਂ ਨੂੰ, ਕਿ ਭਾਈ ਇਹ ਬੜਾ ਵੱਡਾ ਕਾਜ ਹੈ, ਇੱਕ ਬੜੇ ਵੱਡਾ ਸੰਕਟ ਹੈ ਦੇਸ਼ ਦੇ ਸਿਰ ਤੇ ਆਇਆ ਤੇ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਨੇ ਆਪਣੀ ਜ਼ਿੰਮੇਵਾਰੀ ਸੰਭਾਲੀ ਹੈ। ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਇਹਨਾਂ ਹਾਲਾਤਾਂ ਵਿੱਚ ਸੰਗਤਾਂ ਦੇ ਲੰਗਰ ਪਾਣੀ ਵਾਸਤੇ ਜੋ ਵੀ ਆਪ ਜੀ ਵੱਧ ਤੋਂ ਵੱਧ ਆਟਾ, ਦਾਲ, ਰਿਫਾਈਨਡ ਤੇਲ, ਘਿਓ, ਮਿਰਚ ਮਸਾਲੇ, ਬਿਸਤਰੇ ਜੋ ਵੀ ਭੇਜਣਾ ਉਹ ਗੁਰਦੁਆਰਾ ਬਾਬਾ ਦੀਪ ਸਿੰਘ ਭੇਜ ਸਕਦੇ ਹੋ, ਤਾਂ ਕਿ ਆਪਾਂ ਰਲ ਮਿਲ ਕੇ ਦੇਸ਼, ਕੌਮ, ਸਮਾਜ ਅਤੇ ਲੋਕਾਈ ਦੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਹੁਣ ਇਸ ਤੋਂ ਬਾਅਦ ਤੁਹਾਨੂੰ ਆਪਾਂ ਡੋਨਲਡ ਟਰੰਪ ਦਾ ਇੱਕ ਵੀਡੀਓ ਦਿਖਾ ਦਿੰਨੇ ਹਾਂ। ਡੋਨਲਡ ਟਰੰਪ ਨੇ ਸਵੇਰੇ ਸਵੇਰੇ ਇਸ ਤੋਂ ਪਹਿਲਾਂ, ਭਾਰਤ ਪਾਕਿਸਤਾਨ ਵਾਲੀ ਖਬਰ ਦੇਣ ਤੋਂ ਪਹਿਲਾਂ, ਭਾਰਤ ਪਾਕਿਸਤਾਨ ਨੂੰ, ਸਾਰੀ ਦੁਨੀਆ ਨੂੰ ਇੱਕ ਵੱਡਾ ਝਟਕਾ ਵੀ ਦਿੱਤਾ। ਉਹਨਾਂ ਨੇ ਇੱਕ ਹੋਰ ਨਵਾਂ ਵੀਡੀਓ ਜਾਰੀ ਕਰ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਜਿਹੜੇ ਗੈਰ ਕਾਨੂੰਨੀ ਰੂਪ ਦੇ ਵਿੱਚ ਲੋਕ ਅਮਰੀਕਾ ਦੇ ਵਿੱਚ ਗਏ ਹੋਏ ਨੇ ਤਾਂ ਉਹਨਾਂ ਨੂੰ ਕਿਸ ਪ੍ਰਕਾਰ ਦੇ ਨਾਲ ਉੱਥੋਂ ਕੱਢਿਆ ਜਾਊਗਾ, ਇਸ ਦੇ ਬਾਰੇ ਨਵੀਂ ਜਾਣਕਾਰੀ, ਅੱਜ ਦੀ ਤਾਜ਼ਾ ਤਾਜ਼ਾ ਜਾਣਕਾਰੀ ਜਿਹੜੀ ਟਰੰਪ ਨੇ ਸਾਂਝਾ ਕੀਤੀ, ਜਰਾ ਇਹ ਵੀ ਸੁਣ ਲਿਓ।
Today, I signed an executive order to launch the first ever self deportation program for illegal aliens. We are making it as easy as possible for illegal aliens to leave America. Any illegal alien can simply show up at an airport and receive a free flight out of our country. We have also launched a phone app called C B P Home. That's C B P Home, where illegals can book a free flight to any foreign country. As long as it's not here, you can go anywhere you want. We're also adding a very important exit bonus for illegals to further incentivize their self deportation. This deportation bonus will save American taxpayers billions and billions of dollars. What Biden did to this country can never be explained, will never, ever be accepted. Eventually, when the illegals are gone, it will save us trillions of dollars. However, if illegal aliens choose to remain in America, they're remaining illegally and they will face severe consequences. Illegal aliens who stay in America face punishments including significant jail time, enormous financial penalties, confiscation of all property, garnishment of all wages, imprisonment and incarceration, and sudden deportation in a place and manner solely of our discretion. So to all illegal aliens, book your free flight right now. We want you out of America, but if you're really good, we're gonna try and help you get back in. Thank you.
ਹੁਣ Trump ਨੇ ਇਹ ਆਖ ਦਿੱਤਾ, Trump ਦੇ ਅਧਿਕਾਰਿਕ ਜਿਹੜਾ ਖਾਤਾ ਉਹਨਾਂ ਦਾ ਡੋਨਲਡ Trump ਦਾ ਟਵਿੱਟਰ ਦੇ ਉੱਤੇ, ਉਸ ਦੇ ਉੱਤੇ ਵੀਡੀਓ ਪਾਇਆ ਗਿਆ ਕਿ ਜਿਹੜੇ ਵੀ ਇਲੀਗਲ ਲੋਕ ਨੇ ਅਮਰੀਕਾ ਦੇ ਵਿੱਚ, ਉਹ ਆਪਣੇ ਆਪ ਚਲੇ ਜਾਓ। ਜੇ ਤੁਸੀਂ ਨਹੀਂ ਜਾ ਸਕਦੇ, ਜਾਣ ਜੋਗੇ ਪੈਸੇ ਨਹੀਂ, ਤਾਂ ਅਸੀਂ ਤੁਹਾਨੂੰ ਤੁਹਾਡੇ ਦੇਸ਼ ਭੇਜ ਦੇਵਾਂਗੇ, ਪਰ ਤੁਹਾਨੂੰ ਤੁਹਾਡੇ ਦੇਸ਼ ਤਾਂ ਵਾਪਸ ਜਾਣਾ ਹੀ ਪਊਗਾ। ਹੁਣ ਇੱਥੇ ਡੋਨਲਡ Trump ਦਾ ਇੱਕ ਹੋਰ ਟਵੀਟ ਹੈ ਜਿਹੜਾ ਭਾਰਤ ਪਾਕਿਸਤਾਨ ਯੁੱਧ ਨੂੰ ਲੈ ਕੇ Trump ਦੇ ਦੁਆਰਾ ਕੀਤਾ ਗਿਆ। After a long night of talks mediated by the United States, I am pleased to announce that India and Pakistan have agreed to a full and immediate ceasefire. Congratulations to both countries on using common sense and great intelligence. Thank you for your attention to this matter. ਕਿ ਇਸ ਮੈਟਰ ਦੇ ਉੱਤੇ ਅਟੈਂਸ਼ਨ ਦੇਣ ਵਾਸਤੇ ਤੁਹਾਡਾ ਧੰਨਵਾਦ ਭਾਰਤ ਅਤੇ ਪਾਕਿਸਤਾਨ ਦਾ। ਤੁਸੀਂ ਦੋਨਾਂ ਨੇ ਜਿਹੜੀ ਕਾਮਨ ਸੈਂਸ ਹੈ ਉਹ ਵਰਤੀ ਅਤੇ ਇਸ ਯੁੱਧ ਦੇ ਵਿੱਚ ਯੁੱਧ ਵਿਰਾਮ ਲਗਾਇਆ। ਅੱਜ ਭਾਰਤ ਅਤੇ ਪਾਕਿਸਤਾਨ ਦੇ ਬਾਰਡਰਾਂ ਦੇ ਉੱਤੇ ਸੀਜ਼ ਫਾਇਰ ਕੀਤਾ ਜਾਊਗਾ, ਸੀਜ਼ ਫਾਇਰ ਹੋਊਗਾ। ਇਸ ਤੋਂ ਬਾਅਦ ਅਗਰ ਕੋਈ ਵੀ ਕਿਸੇ ਦੇ ਉੱਤੇ ਹਮਲਾ ਕਰਦਾ ਤਾਂ ਉਸ ਨੂੰ ਯੁੱਧ ਸਮਝਿਆ ਜਾਊਗਾ, ਉਸ ਨੂੰ ਯੁੱਧ ਦਾ ਚੈਲੰਜ ਸਮਝਿਆ ਜਾਊਗਾ ਕਿ ਸਾਨੂੰ ਯੁੱਧ ਵਾਸਤੇ ਚੈਲੰਜ ਕੀਤਾ ਹੈ। ਭਾਰਤ ਅਤੇ ਪਾਕਿਸਤਾਨ ਦਾ ਯੁੱਧ ਰੁਕ ਚੁੱਕਾ ਹੈ। ਸਿੱਖਾਂ ਵਾਸਤੇ, ਪੰਜਾਬੀਆਂ ਵਾਸਤੇ ਅਤੇ ਪੂਰੀ ਦੇਸ਼ ਦੁਨੀਆ ਵਾਸਤੇ ਇਹ ਸਾਰਿਆਂ ਤੋਂ ਵੱਡੀ ਖੁਸ਼ੀ ਦੀ ਖਬਰ ਸਾਹਮਣੇ ਆਈ ਹੈ। ਇਸ ਦੇ ਉੱਤੇ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਉੱਤੇ ਭਾਰਤ ਸਰਕਾਰ ਨੇ ਵੀ ਨਾਲ ਦੀ ਨਾਲ ਇੱਕ ਜਵਾਬ ਦੇ ਦਿੱਤਾ ਕਿ ਅਗਰ ਪਾਕਿਸਤਾਨ ਨੇ ਫਿਰ ਤੋਂ ਕੋਈ ਵੀ ਨਿੱਕਾ ਜਿਹਾ ਵੀ ਹਮਲਾ ਕੀਤਾ ਜਾਂ ਨਿੱਕਾ ਜਿਹਾ ਵੀ ਡਰੋਨ ਇੱਧਰ ਆਇਆ ਤਾਂ ਅਸੀਂ ਇਸ ਨੂੰ ਯੁੱਧ ਸਮਝਾਂਗੇ, ਅਸੀਂ ਇਸ ਨੂੰ ਵਾਰ ਸਮਝਾਂਗੇ ਅਤੇ ਪਾਕਿਸਤਾਨ ਨੂੰ ਉਹਦੇ ਘਰ ਦੇ ਵਿੱਚ ਵੜ ਕੇ ਕੁੱਟਿਆ ਜਾਊਗਾ। ਇਹ ਸੀ ਉਹ ਸਾਰਿਆਂ ਤੋਂ ਵੱਡੀ ਖੁਸ਼ਖਬਰੀ ਜਿਸ ਦਾ ਸਾਰਿਆਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਗੰਗਾ ਨਗਰ ਦੇ ਵਿੱਚ ਗੁਰਦੁਆਰਿਆਂ ਦੇ ਦਰਵਾਜ਼ੇ ਖੋਲ੍ਹੇ ਗਏ, ਚੌਵੀ ਘੰਟੇ ਸੇਵਾ ਵਾਸਤੇ ਜਿਹੜੇ ਸਿੱਖ ਤਿਆਰ ਬਰ ਤਿਆਰ ਨੇ। ਔਰ ਇਧਰ ਦੂਜੇ ਪਾਸੇ ਡੋਨਲਡ Trump ਨੇ ਵੀ ਪੰਜਾਬੀਆਂ ਵਾਲੀ ਗੱਲ ਕਰ ਦਿੱਤੀ ਕਿ ਕਿਸੇ ਵੀ ਚੀਜ਼ ਨੂੰ ਪਿਆਰ ਦੇ ਨਾਲ ਹੱਲ ਕਰ ਲਿਆ ਜਾਂਦਾ ਹੈ। ਔਰ ਅਮਰੀਕਾ ਨੇ ਕੱਲ੍ਹ ਰਾਤ ਸਾਰੀ ਰਾਤ ਬੈਠ ਕੇ ਭਾਰਤ ਅਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀਆਂ ਦੇ ਨਾਲ ਗੱਲਬਾਤ ਕੀਤੀ, ਜਿਸ ਤੋਂ ਬਾਅਦ ਇਸ ਮਸਲੇ ਨੂੰ ਠੱਲ ਪਾਈ ਗਈ ਅਤੇ ਉਹਨਾਂ ਨੇ ਕਿਹਾ ਕਿ ਦੋਨੋਂ ਹੀ ਪ੍ਰਧਾਨ ਮੰਤਰੀ ਮੰਨ ਚੁੱਕੇ ਨੇ ਆਪਸ ਦੇ ਵਿੱਚ ਬੈਠ ਕੇ ਕਿ ਅੱਜ ਦੀ ਰਾਤ ਸੀਜ਼ ਫਾਇਰ ਕੀਤਾ ਜਾਊਗਾ ਅਤੇ ਸੀਜ਼ ਫਾਇਰ ਦਾ ਉਲੰਘਣ ਨਹੀਂ ਹੋਊਗਾ ਅਤੇ ਇਸ ਤੋਂ ਬਾਅਦ ਕੋਈ ਵੀ ਯੁੱਧ ਨਹੀਂ ਹੋਊਗਾ। ਸੋ ਇਹ ਸਾਰਿਆਂ ਤੋਂ ਵੱਡੀ ਖੁਸ਼ਖਬਰੀ ਸੀ। ਉਮੀਦ ਕਰਦੇ ਤੁਹਾਨੂੰ ਵੀਡੀਓ ਚੰਗਾ ਲੱਗਿਆ ਹੋਊਗਾ। ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਚੈਨਲ ਨੂੰ ਸਪੋਰਟ ਕਰਨ ਵਾਸਤੇ, ਸੱਚੀ ਜਾਣਕਾਰੀ ਸੱਚੀ ਖਬਰ ਨੂੰ ਸਪੋਰਟ ਕਰਨ ਵਾਸਤੇ ਇੱਧਰ ਕਿਊ ਆਰ ਕੋਡ ਵੀ ਦਿੱਤਾ ਹੈ, ਇਸ ਨੂੰ ਵੀ ਤੁਸੀਂ ਸਕੈਨ ਕਰਕੇ ਸਪੋਰਟ ਕਰ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।